ਬੜਾ ਆ ਗਿਆ, ਢਾਣੀ 'ਚ ਵੜ ਚੱਲੀਏ, ਨਾਲੇ ਕੋਈ ਦਿਹਾੜੀ ਬਣਾਉਣੇ, ਤੜਕੇ ਦੇ ਐਵੇਂ ਤੁਰੇ ਫਿਰਦੇ ਆ। ਜੈ ਸੰਤਾਂ ਦੀ, ਜੈ ਗੋਰਖਨਾਥ ਦੀ। ਬੱਚਾ, ਆਵਾਜ਼ ਮਾਰ ਕਿਸੇ ਨੂੰ, ਆਪਦੇ ਵੱਡੇ ਨੂੰ ਬਾਹਰ।
ਮੰਮੀ, ਬਾਹਰ ਜੋਗੀ ਆਇਆ।
ਜੈ ਸੰਤਾਂ ਦੀ, ਜੈ ਫਕੀਰਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ।
ਜੈ ਬਾਬਾ ਜੀ।
ਬੱਚਾ।
ਹਾਂਜੀ ਬਾਬਾ ਜੀ।
ਕੋਈ ਦਵਾਈ ਬੂਟੀ?
ਦਵਾਈ ਬੂਟੀ ਤਾਂ ਫੇਰ ਲਵਾਂਗੇ ਬਾਬਾ ਜੀ, ਪਹਿਲਾਂ ਤੁਸੀਂ ਸਾਡਾ ਹੱਥ ਵੇਖ ਕੇ ਸੱਚ ਦੱਸੋ, ਫੇਰ ਮੰਨਾਂਗੇ ਤੁਹਾਨੂੰ।
ਜ਼ਰੂਰ ਜ਼ਰੂਰ ਜੀ, ਹੱਥ ਵੇਖਣ ਵਾਸਤੇ ਤਾਂ ਬਾਬੇ ਆਏ ਆ। ਬਹਿ ਜਾਓ ਜੀ। ਜੈ ਸੰਤਾਂ ਦੀ। ਬੱਚਾ, ਤੇਰੇ ਤਿੰਨ ਜਵਾਕ ਆ?
ਹਾਂ ਬਾਬਾ ਜੀ।
ਵੱਡੀ ਕੁੜੀ?
ਹਾਂਜੀ।
ਛੋਟੇ ਮੁੰਡਾ, ਇੱਕ ਉਦੋਂ ਛੋਟਾ ਮੁੰਡਾ।
ਹਾਂਜੀ ਬਾਬਾ ਜੀ।
ਤੇ ਤੇਰੇ ਮੁੰਡੇ ਨੂੰ, ਵੱਡੇ ਨੂੰ ਪ੍ਰੋਬਲਮ ਵੀ ਆ?
ਹਾਂਜੀ ਬਾਬਾ ਜੀ।
ਤੇ ਜੇ ਉਹਨੂੰ ਕਰ ਦਈਏ ਠੀਕ, ਫੇਰ ਦੱਸੋ?
ਕਰ ਦਿਓ ਬਾਬਾ ਜੀ।
ਕੋਈ ਪੈਸਾ ਨਹੀਂ ਲੈਣਾ, ਕੁਛ ਨਹੀਂ ਲੈਣਾਗਾ। ਤੁਸੀਂ ਆਹਨੇ ਨਾ ਵੀ ਪਹਿਲਾਂ ਬੜੇ ਠੱਗ ਆਏ ਆ।
ਹਾਂਜੀ ਬਾਬਾ ਜੀ, ਬਹੁਤ। ਬਾਬਾ ਜੀ, ਅੱਗੇ ਸਾਨੂੰ ਲੁੱਟਿਆ ਬਹੁਤ ਆ, ਅੱਗੇ ਵੀ ਬਹੁਤ ਜੋਗੀ ਬਥੇਰੇ ਆਏ ਆ, ਬਾਬੇ ਬਥੇਰੇ ਆਏ ਆ, ਆਂਹਦੇ ਸੀ ਅਸੀਂ ਠੀਕ ਕਰ ਦਾਂਗੇ, ਠੀਕ ਕਰ ਦਾਂਗੇ, ਕਿਸੇ ਨੇ ਸਾਡਾ ਹੱਲ ਨਹੀਂ ਕੀਤਾ ਗਾ।
ਬੱਚਾ, ਇਹ ਤੁਸੀਂ ਇਹ ਸੋਚੋ ਵੀ ਗੋਰਖਨਾਥ ਹੀ ਆ ਗਿਆ ਤੁਹਾਡੇ ਕੋਲੇ ਚੱਲ ਕੇ। ਕੋਈ ਪੈਸਾ ਨਹੀਂ ਪਹਿਲਾਂ ਲੈਣਾ, ਕੋਈ ਆਟਾ ਨਹੀਂ, ਕੋਈ ਰੋਟੀ ਨਹੀਂ, ਕੋਈ ਤੁਹਾਡੇ ਘਰੋਂ ਪਾਣੀ ਨਹੀਂ ਪੀਣਾਗਾ। ਜਦੋਂ ਤੁਹਾਡਾ ਮੁੰਡਾ ਠੀਕ ਹੋ ਜੇ, ਜਿੰਨੀ ਤੁਹਾਡੀ ਸ਼ਰਧਾ ਹੋਵੇ, ਓਨਾ ਤੁਸੀਂ ਦੇ ਦਿਓ। ਨਾ ਵੀ ਦੇਵਾਂਗੇ ਤਾਂ ਵੀ ਤੁਹਾਡਾ ਮੁੰਡਾ ਛਾਲਾਂ ਮਾਰੂਗਾ, ਬਾਹਰ ਕੈਨੇਡਾ ਜਾਊਗਾ, ਜੋ ਤੁਹਾਡੇ ਮਨ 'ਚ ਆ। ਠੀਕ ਹੈ?
ਠੀਕ ਹੈ।
ਇੰਜ ਕਰੋ, ਤੁਹਾਡੇ ਕੋਲੇ ਵਧੀਆ ਖਰਾ ਸੋਨਾ ਪਿਆ?
ਹਾਂਜੀ ਬਾਬਾ ਜੀ।
ਉਹ ਨਾਲ ਨਹੀਂ ਲਿਜਾਣਾ ਬੱਚਾ ਅਸੀਂ।
ਠੀਕ ਹੈ ਬਾਬਾ ਜੀ।
ਇੱਕ ਪਾਣੀ ਦਾ ਗਲਾਸ ਤੇ 4-5 ਤੋਲੇ ਸੋਨਾ ਲੈ ਕੇ ਆਓ ਜੀ।
ਠੀਕ ਹੈ ਬਾਬਾ ਜੀ।
ਜੈ ਸੰਤਾਂ ਦੀ, ਜੈ।
ਆ ਲਓ ਬਾਬਾ ਜੀ।
ਬਾਬਾ ਜੀ, ਹੋਰ ਜੀ ਨਹੀਂ ਕੋਈ ਦੀਂਹਦਾ ਪਿਆ ਬੱਚਾ?
ਬਾਬਾ ਜੀ, ਉਹ ਕੰਮ ਗਏ ਆ ਬਾਹਰ ਕਿਤੇ, ਆਉਣਗੇ ਘੰਟੇ 2 ਘੰਟੇ ਤੱਕ ਘਰ ਦੇ ਜੀ।
ਠੀਕ ਆ ਜੀ। ਲਓ ਜੀ, ਤੁਹਾਨੂੰ ਇਹ ਦਵਾਈ ਦਿੰਨੇ ਆ। ਇਹ ਦਵਾਈ ਬਹੁਤ ਉੱਚੋਂ ਜੰਗਲਾਂ ਤੋਂ ਜਾ ਕੇ, ਇਹ ਬੜੀ ਤਕੜੀ ਜੜੀ ਬੂਟੀ ਰਗੜ ਕੇ ਇਹਦੇ ਵਿੱਚ ਪਾਈ ਵੀ ਆ। ਇਹ ਦਵਾਈ ਦਾ ਕੋਈ ਮੁੱਲ ਨਹੀਂ, ਸਿਰਫ ਅਸੀਂ ਤਾਂ ਬੱਚੇ ਤੇ ਤਰਸ ਕਰਕੇ ਇਹਨੂੰ ਇਹ ਦਵਾਈ ਦਿੰਨੇ ਆ, ਨਾਲ ਸੋਨੇ ਦੀ ਪਾਨ ਲਾ ਕੇ। ਤੇ ਦੇਖਿਓ, ਇਹ ਸੋਨਾ ਵੀ ਤੁਹਾਡਾ ਤੁਹਾਡੇ ਕੋਲੇ ਆ, ਬਾਬੇ ਨੇ ਕੁਛ ਨਹੀਂ ਲੈ ਕੇ ਜਾਣਾਗਾ। ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਬਾਬਾ ਪੈਗੰਬਰਨਾਥ, ਜੈ ਬਾਬਾ। ਦੇ ਖਾਲੀ ਬਾਬਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਲਓ ਜੀ, ਇਹ ਦੋ ਘੁੱਟ ਤੁਸੀਂ ਭਰ ਲਓ ਤੇ ਬੱਚੇ ਨੂੰ ਇੱਕ ਘੁੱਟ ਪਿਆ ਦਿਓ। ਤੇ ਇਦੂੰ ਬਾਅਦ ਬਸ ਇਹ ਦਵਾਈ ਇਕੱਲੇ ਬੱਚੇ ਨੂੰ ਹੀ ਦੇਣੀ ਹੈ, ਉਦੂੰ ਬਾਅਦ ਤੁਸੀਂ ਨਹੀਂ ਲੈਣੀ ਇਹ ਦਵਾਈ। ਬਸ ਇਹ ਤਾਂ ਇੱਕ ਵਾਰ ਤੁਹਾਨੂੰ ਬਸ ਮਾੜਾ ਇੱਕ ਵਾਰ ਪ੍ਰਸ਼ਾਦ ਤੌਰ ਤੇ ਦਿੱਤੀ ਹੈ ਜੀ, ਬਸ ਕੀ ਬੱਚੇ ਨੂੰ ਦੇਣੀ ਹੈ। ਠੀਕ ਹੈ ਜੀ, ਲੈ ਲਓ ਜੀ। ਲੈ ਪੁੱਤ, ਹੋ ਜਾਏਗਾ ਸੈੱਟ।
ਬਾਬਾ ਜੀ, ਕੁਛ ਹੋਈ ਜਾਂਦਾ ਮੇਰੇ ਸਿਰ ਨੂੰ ਤਾਂ।
ਇਹ ਬਹੁਤ ਖਰੀ ਦਵਾਈ ਆ, ਮਾੜਾ ਮੋਟਾ ਤਾਂ ਹੋਊਗਾ ਹੀ।
ਠੀਕ ਹੈ ਬਾਬਾ ਜੀ।
ਇੱਕ ਟੱਪ ਗਏ, ਦੋ ਹੀ ਹੁਣ ਘੰਟਾ ਉੱਠਦੇ ਤੇ ਬਾਬਿਆਂ ਦੀ ਪੈ ਗਈ ਦਿਹਾੜੀ। ਚੱਕੋ ਆ ਦਵਾਈ, ਇਹ ਫੇਰ ਪੀ ਲਿਓ ਤੁਸੀਂ, ਫਿਰ ਸੌਂ।